ਮਲੋਟ ਦੇ ਮਨਪ੍ਰੀਤ ਸਿੰਘ ਮੰਨਾ ਕਤਲ ਕੇਸ ਵਿੱਚ ਮਲੋਟ ਪੁਲਿਸ ਨੇ ਇੱਕ ਹੋਰ ਗੈਂਗਸਟਰ ਰਵੀ ਉਰਫ ਭੋਲਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਹਰਿਆਣਾ ਦੀ ਜੇਲ੍ਹ ਵਿੱਚੋਂ ਲਿਆਂਦਾ ਅਤੇ ਅਦਾਲਤ ਵਿੱਚ ਪੇਸ਼ ਕਰਕੇ ਉਕਤ ਮਾਮਲੇ ਵਿੱਚ ਪੁੱਛਗਿੱਛ ਕਰਨ ਦੇ ਲਈ ਅਦਾਲਤ ਪਾਸੋਂ ਚਾਰ ਦਿਨਾਂ ਦਾ ਰਿਮਾਂਡ ਹਾਸਲ ਕੀਤਾ।
ਹਾਂਜੀ ਸਰ, ਕੀ ਮਾਮਲਾ ਅੱਜ ਗੈਂਗਸਟਰ ਨੂੰ ਲੈ ਕੇ ਆਂਦਾ ਨੂੰਹ ਜੇਲ੍ਹ ਦੇ ਵਿੱਚੋਂ?
ਇਹ ਗੈਂਗਸਟਰ ਜਿਹੜਾ ਇਹ ਸਾਨੂੰ ਢਾਈ ਸੌ ਨੰਬਰ ਮੁਕੱਦਮਾ ਦੋ ਹਜ਼ਾਰ ਉੱਨੀ ਦਾ, ਜਿਹੜਾ ਮਨਪ੍ਰੀਤ ਉਰਫ ਮੰਨਾ ਸੀ, ਉਹਦਾ ਮਰਡਰ ਹੋਇਆ ਸੀ ਸਕਾਈ ਮਾਲ ਦੇ ਵਿੱਚ।
ਠੀਕ।
ਅ, ਉਹਦੇ ਮੁਕੱਦਮੇ 'ਚ ਜਿਹੜਾ ਇਹ ਗੈਂਗਸਟਰ ਆਪਾਂ ਨੂੰ ਵਾਂਟਡ ਸੀਗਾ, ਇਹਦਾ ਪ੍ਰੋਡਕਸ਼ਨ ਵਾਰੰਟ ਲਿਆ ਕੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਨੂੰ।
ਰਿਮਾਂਡ ਵੀ ਲਿਆ ਹੈ?
ਹਾਂਜੀ ਹਾਂਜੀ, ਇਹ ਤਾਂ ਦੋ ਤਰੀਕ ਤੱਕ ਰਿਮਾਂਡ ਹੈ।
ਇਹ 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 ਜਿਹੜੇ ਐਫ ਆਈ ਆਰ ਚ ਮੇਨ ਇਹਦਾ ਨਾਮ ਸੀ ਜੀ?
ਹਾਂਜੀ, ਇਹਦਾ ਨਾਮ ਸੀਗਾ ਜੀ, ਇਹਨੂੰ ਨਾਮਜ਼ਦ ਕੀਤਾ ਸੀਗਾ। ਕਪਿਲ ਦੇ ਬਿਆ- ਅ, ਬਿਆਨਾਂ ਤੇ ਇਹਨੂੰ ਨਾਮਜ਼ਦ ਕੀਤਾ ਸੀ। ਨਾਮਜ਼ਦ।
ਕੀ ਪੂਰਾ ਨਾਮ ਇਹਦਾ ਗੈਂਗਸਟਰ ਦਾ?
ਇਹਦਾ ਨਾਮ ਹੈਗਾ ਜੀ ਰਵੀ, ਅ, ਰਵੀ ਭੋਲਾ ਕਹਿੰਦੇ ਇਹਨੂੰ, ਰਵੀ ਉਰਫ ਭੋਲਾ।
ਇਹ ਕਿੰਨੇ ਉਸ ਬੰਦੇ ਮਾਮਲੇ ਅ, ਸੀਗੇ ਨਾਮਜ਼ਦ ਜਿਹੜੇ ਉਹਦੇ ਵਿੱਚ?
ਇਹ ਮੁਕੱਦਮੇ 'ਚ ਦਸ ਬੰਦੇ ਨੇ ਜੀ।
ਠੀਕ ਹੈ, ਕੋਈ ਰਹਿੰਦਾ ਵੀ ਇਹਦੇ ਵਿੱਚ?
ਹਾਂਜੀ, ਹਜੇ ਦੋ ਦੋ ਬੰਦੇ ਹੋਰ ਰਹਿੰਦੇ ਨੇ, ਉਹਨਾਂ ਦੀ ਅਰੈਸਟ ਪਾਣੀ ਬਾਕੀ ਹੈ ਜੀ।
ਠੀਕ ਹੈ।
ਇਹ ਯਾਰ।